ਦਾ ਪਾਣੀ ਹੈ ਪੰਜਾਬ ਦਾ ਜਰੀ ਹੈ ਪੰਜਾਬ ਦਾ ਪਾਣੀ ਰਾਵੀ ਦਾ ਪੰਜਾਬ ਦਾ ਸਤਲੁਜ ਰਾਵੀ ਬਿਆਸ ਦਾ ਪਾਣੀ ਹੈ ਪੰਜਾਬ ਦਾ ਅੰਦ ਕੰਦ ਕਰੋ ਪੰਦ ਕਰੋ ਅੰਦ ਕਾ ਦੇ ਹੱਕਾਂ ਤੇ ਹਮਲਾ ਕਰਨਾ ਜੀ ਸਰ ਹਾਂ ਜੀ ਸਰ ਕਿਹਨਾ ਚੱਲਦੇ ਅੱਜ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ ਸਤਿ ਸ਼੍ਰੀ ਅਕਾਲ ਜਾਈ ਹਿੰਦ ਕੇਂਦਰ ਵਿੱਚ ਚਾਹੋ ਕਾਂਗਰਸੀ ਸਰਕਾਰ ਦੀ ਪਹਿਲਾਂ ਚਾਹੇ ਹੁਣ ਬੀਜੇਪੀ ਦੀ ਸਰਕਾਰ ਹੈ ਜਿਹੜੀ ਵੀ ਕੇਂਦਰ ਸਰਕਾਰ ਨਹੀਂ ਉਹ ਪੰਜਾਬ ਦੇ ਹੱਕਾਂ 'ਤੇ ਡਾਕਾ ਮਾਰ ਰਿਆ। ਪੰਜਾਬ ਨਾਲ ਉਹਨੇ ਮਤਲਈ ਮਾਂ ਵਾਲਾ ਸਲੋਕ ਕੀਤਾ। ਉਹ ਤਾਂ ਹੱਦ ਟੱਪ ਗਈ। ਜੂ ਸਾਡੇ ਕੋਲੇ ਪਾਣੀ ਹੈ ਨਹੀਂ। ਫालतू ਦੇ ਨੂੰ ਪਾਣੀ ਹੈ ਨਹੀਂ ਸਾਡੇ ਮਾਨਸਾ ਸਾਡੇ ਸੀਐਮ ਸਾਹਿਬ ਵੀ ਕਹਿ ਚੁੱਕੇ ਆ ਕਿ ਸਾਡੇ ਕੋਲ ਇੱਕ ਬੂਤ ਵੀ ਪਾਣੀ ਦੇਣ ਨੂੰ ਜਿੰਨੂੰ ਨਹੀਂ ਹੈਗਾ। ਸਾਡਾ ਖੇਤੀ ਪ੍ਰਧਾਨ ਸੂਬਾ ਸਾਡੇ ਜੀਵਨ ਦਾ ਪਾਣੀ ਦੀ ਖੁੱਦ ਲੋੜ ਹੈ। ਅਸੀਂ ਪਾਣੀ ਸਾਡੇ ਕੋਲ ਫालतू ਹੈ ਨਹੀਂ ਤੇ ਬੀਬੀਐਮਬੀ ਨੂੰ ਕੇਂਦਰ ਦੀ ਬੀਜੇਪੀ ਸਰਕਾਰ ਨੇ ਪ੍ਰੈਸ਼ਰਾਈਜ਼ ਕਰਕੇ ਕਹਿ ਕੇ ਤੇ ਪਾਣੀ ਸ਼ੁਰੂਆਤ ਦਾ ਹਰਾਣੇ ਲਈ। ਅਸੀਂ ਮੰਗ ਕਰਦੇ ਹਾਂ ਕਿ ਪਾਣੀ ਇਮੀਜੇਟ ਬੰਦ ਹੋਣਾ ਚਾਹੀਦਾ ਕਿਉਂਕਿ ਸਾਡੇ ਕੋਲ ਪਾਣੀ ਫਾਲਤੂ ਹੋਵੇ ਤੇ ਦੇ ਲੋਕਲ ਡਰਦੇ ਹੋਣ ਸਾਡੇ ਕੋਲੇ ਆਪਣੇ ਖੇਤ ਤਾਂ ਸਾਡੇ ਸੁੱਕੇ ਪਏ ਆ ਤੇ ਪੰਜਾਬ ਦੇ ਹੱਥਾਂ ਦੇ ਡਾਕਾ ਜੋ ਭਾਜਪਾ ਸਰਕਾਰ ਕੇਂਦਰ ਦੀ ਮਾਰਾ ਰਹੀ ਹੈ ਉਹਨੂੰ ਉਹਦੇ ਰੋਸ ਵਿੱਚ ਚੱਲ ਗਿਆ ਸਾਰੇ ਕਿੱਥੇ ਹੋਏ ਆ ਪਰ ਅਸੀਂ ਮੰਗ ਕਰਦੇ ਹਾਂ ਕਿ ਕੇਂਦਰ ਦੀ ਸਰਕਾਰ ਮੋਦੀ ਸਰਕਾਰ ਨੇ ਜੋ ਪਾਣੀ ਛਡਾਇਆ ਬੀਬੀਐਫ ਨੂੰ ਕਹਿ ਕੇ ਹਰਾਨੇ ਲਈ ਉਹ ਇਮੀਜੇਟਲੀ ਬੰਦ ਹੋਣਾ ਚਾਹੀਦਾ ਜਿਹੜੇ ਬੀਜੇ ਦੀ ੱਟਾ ਕਰੇ ਕਹਿੰਦੇ ਆਵਾ ਵੀ ਪਾਣੀ ਬਦਲ ਕੇ ਕਹੀਏ ਬੜਾ ੱਟਾ ਕਰਦੇ ਪਾਣੀ ਲੈ ਕੇ ਕੀ ਕਹਿਣਾ ਚਾਹੁੰਦੇ ੱਟਾ ਕਿ ਅਸੀਂ ਤੇ ਕਹਿ ਰਹੇ ਪਾਣੀ ਸਰ ਕੋ ਫਾਲਤੂ ਹੈ ਹੀ ਨਹੀਂ ੱਟਾ ਤਾਂ ਕਰੀ ਜੀ ਅਸੀਂ ਪਾਣੀ ਦਈਏ ਅਸੀਂ ਪੰਜਾਬ ਦੇ ਹੱਕਾਂ ਦੀ ਲਾਖੀ ਕਰ ਰਹੇ ਆ ਕਿ ਸਾਡੇ ਕੋਲੇ ਪਾਣੀ ਹੈ ਨਹੀਂ ਮਾਨ ਸਾਹਿਬ ਨੇ ਬੜਾ ਕਲੀਅਰ ਕੱਟ ਕੇ ਕਿਹਾ ਕਿ ਇੱਕ ਬੂੰਦ ਵੀ ਸਾਡੇ ਕੋਲ ਪਾਣੀ ਫਾਲਤੂ ਨਹੀਂ ਹੈਗਾ ਸਾਡੇ ਆਪਣੇ ਖੇਤ ਸੁੱਕੇ ਪਏ ਆ ਸਾਡਾ ਇਹ ਉਲਟਾ ਜੀਜੇਪੀ ਦੇ ਸੈਂਟਰ ਸਰਕਾਰ ਦੇ ਬੀਪੀਐਮ ਦੇ ਪ੍ਰੈਜ਼ੀਡੈਂਟਸ ਕਰਕੇ ਹਰਿਆਣੇ ਨੂੰ ਪਾਣੀ ਦਵਾਇਆ ਥੈਂਕ ਯੂ ਵੈਰੀ ਮਚ ਜੀ ਉਮੀਦ ਬਿੱਟੂ ਜੀ ਕਹਿ ਰਹੇ ਨੇ ਕਿ